ਪੰਜਾਬ ਦੀਆਂ ਜਨਤਕ ਬੱਸ ਸੇਵਾਵਾਂ ਅੱਜ ਕੱਲ੍ਹ ਚਰਚਾ ਦਾ ਕੇਂਦਰ ਬਣੀਆਂ ਹੋਈਆਂ ਹਨ। ਇਹਨਾਂ ਜਨਤਕ ਬੱਸ ਸੇਵਾਵਾਂ ਵਿੱਚ ਪੰਜਾਬ ਰੋਡਵੇਜ਼, PRTC ਅਤੇ ਪਨਬੱਸ ਅਦਾਰਿਆਂ ਵੱਲੋਂ ਦਿੱਤੀਆਂ ਜਾਂਦੀਆਂ ਹਨ। ਇਹ ਅਦਾਰੇ ਵਿੱਤੀ ਹਾਲਾਤਾਂ, ਨਿੱਜੀਕਰਨ ਦੇ ਇਲਜ਼ਾਮ, ਹੜਤਾਲਾਂ, ਕੱਚੇ ਮੁਲਾਜ਼ਮਾਂ, ਔਰਤਾਂ ਵਾਸਤੇ ਮੁਫ਼ਤ ਬੱਸ ਸਰਵਿਸ ਵਰਗੇ ਕਈ ਮੁੱਦੇ ਕਰਕੇ ਹਮੇਸ਼ਾ ਚਰਚਾ ਵਿੱਚ ਰਹਿੰਦੇ ਹਨ। ਅਠਾਈ ਨਵੰਬਰ ਤੋਂ ਬੱਸ ਮੁਲਾਜ਼ਮ ਹੜਤਾਲ ਕਰ ਰਹੇ ਹਨ। ਮੁਲਾਜ਼ਮ ਕਿਲੋਮੀਟਰ ਸਕੀਮ ਦਾ ਵਿਰੋਧ ਕਰ ਰਹੇ ਹਨ। ਇਹ ਸਕੀਮ ਕੀ ਹੈ ਅਤੇ ਵੇਲੇ-ਵੇਲੇ ਉੱਤੇ ਮੁਲਾਜ਼ਮਾਂ ਵੱਲੋਂ ਚੁੱਕੇ ਜਾਂਦੇ ਮੁੱਦੇ ਕਿਹੜੇ ਹਨ ਅਤੇ ਜਨਤਕ ਬੱਸ ਸਰਵਿਸ ਦੇ ਮੌਜੂਦਾ ਹਾਲਾਤਾਂ ਬਾਰੇ ਇਸ ਰਿਪੋਰਟ ਜ਼ਰੀਏ ਜਾਣਦੇ ਹਾਂ। ਪੰਜਾਬ ਦੇ ਟਰਾਂਸਪੋਰਟ ਵਿਭਾਗ ਦੇ ਸਕੱਤਰ ਵਰੁਣ ਰੁਜਮ ਨੇ ਦੱਸਿਆ ਕਿ ਪੰਜਾਬ ਰੋਡਵੇਜ਼, ਪਨਬੱਸ ਅਤੇ PRTC ਪੰਜਾਬ ਸਰਕਾਰ ਦੀ ਮਲਕੀਅਤ ਵਾਲੀਆਂ ਵੱਖ-ਵੱਖ ਕੰਪਨੀਆਂ ਹਨ। ਜਨਤਕ ਬੱਸ ਸੇਵਾਵਾਂ ਦੀ ਸਹੂਲਤ ਪੰਜਾਬ ਵਿੱਚ ਸਭ ਤੋਂ ਪਹਿਲਾਂ ਪੰਜਾਬ ਰੋਡਵੇਜ਼ ਵੱਲੋਂ ਦਿੱਤੀ ਗਈ ਸੀ। ਪੰਜਾਬ ਰੋਡਵੇਜ਼ ਵਿੱਚ ਸਾਰੇ ਪੱਕੇ ਮੁਲਾਜ਼ਮ ਭਰਤੀ ਕੀਤੇ ਗਏ ਸਨ। ਟਰਾਂਸਪੋਰਟ ਵਿਭਾਗ ਦੀ ਵੈੱਬਸਾਈਟ ਮੁਤਾਬਕ ਪੰਜਾਬ ਰੋਡਵੇਜ਼ ਉੱਨੀ ਸੌ ਅਠਤਾਲੀ ਵਿੱਚ ਹੋਂਦ ਵਿੱਚ ਆਈ ਸੀ। ਪੰਜਾਬ ਟਰਾਂਸਪੋਰਟ ਵਿਭਾਗ ਮੁਤਾਬਕ ਜਦੋਂ ਪੰਜਾਬ ਰੋਡਵੇਜ਼ ਘਾਟੇ ਵਿੱਚ ਜਾਣੀ ਸ਼ੁਰੂ ਹੋਈ ਤਾਂ ਸਾਲ ਉੱਨੀ ਸੌ ਪਚਾਨਵੇਂ ਵਿੱਚ ਪਨਬੱਸ ਕੰਪਨੀ ਹੋਂਦ ਵਿੱਚ ਆਈ ਅਤੇ ਇਹ ਪੰਜਾਬ ਰੋਡਵੇਜ਼ ਦੀ ਸਹਾਇਕ ਕੰਪਨੀ ਹੈ। ਸਰਕਾਰ ਦੀ ਮਲਕੀਅਤ ਵਾਲੀ ਇਸ ਕੰਪਨੀ ਵਿੱਚ ਸਾਰੇ ਮੁਲਾਜ਼ਮਾਂ ਨੂੰ ਕੰਟਰੈਕਟ ਜਾਂ ਆਊਟਸੋਰਸ ਉੱਤੇ ਹਨ। ਇਸ ਕੰਪਨੀ ਵਿੱਚ ਕੋਈ ਵੀ ਪੱਕਾ ਮੁਲਾਜ਼ਮ ਨਹੀਂ ਹੈ। ਵਿਭਾਗ ਦੀ ਵੈੱਬਸਾਈਟ ਮੁਤਾਬਕ PRTC ਸਾਲ ਉੱਨੀ ਸੌ ਛਪੰਜਾ ਵਿੱਚ ਹੋਂਦ 'ਚ ਆਈ ਸੀ ਅਤੇ PRTC ਵਿੱਚ ਕੱਚੇ, ਠੇਕੇ ਅਤੇ ਆਊਟਸੋਰਸ ਉੱਤੇ ਤਿੰਨ ਕਿਸਮਾਂ ਦੇ ਮੁਲਾਜ਼ਮ ਹਨ। ਪੰਜਾਬ ਵਿੱਚ ਜਨਤਕ ਬੱਸ ਸੇਵਾਵਾਂ Punjab Road Transport Corporation P R T C, Punbus ਅਤੇ ਪੰਜਾਬ ਰੋਡਵੇਜ਼ ਅਦਾਰਿਆਂ ਅਧੀਨ ਉਪਲਬਧ ਹਨ। ਅਦਾਰਿਆਂ ਦੀ ਵੈੱਬਸਾਈਟ ਉੱਤੇ ਦਿੱਤੀ ਗਈ ਜਾਣਕਾਰੀ ਮੁਤਾਬਕ ਇਹਨਾਂ ਵਿੱਚ ਅਦਾਰਿਆਂ ਵੱਲੋਂ ਅਠਾਈ ਸੌ ਬਿਆਸੀ ਦੇ ਲਗਭਗ ਬੱਸਾਂ ਚਲਾਈਆਂ ਜਾ ਰਹੀਆਂ ਹਨ। ਪੰਜਾਬ ਸਰਕਾਰ ਮੁਤਾਬਕ ਬਾਰਾਂ ਸੌ ਚੌਂਤੀ ਬੱਸਾਂ ਪੰਜਾਬ ਰੋਡਵੇਜ਼, ਚਾਰ ਸੌ ਸੱਠ ਬੱਸਾਂ ਪਨਬੱਸ ਅਤੇ ਗਿਆਰਾਂ ਸੌ ਅਠਾਸੀ PRTC ਅਦਾਰੇ ਅਧੀਨ ਚੱਲਦੀਆਂ ਹਨ। ਪੰਜਾਬ ਸਰਕਾਰ ਦੇ ਅਧਿਕਾਰੀਆਂ ਮੁਤਾਬਕ ਜਨਤਕ ਬੱਸ ਸੇਵਾਵਾਂ ਨਾਲ ਜੁੜੇ ਹੋਏ ਸਾਰੇ ਅਦਾਰੇ ਮੁਨਾਫ਼ੇ ਵਿੱਚ ਹਨ। ਇਹਨਾਂ ਤਿੰਨ ਅਦਾਰਿਆਂ ਤੋਂ ਸਰਕਾਰ ਨੂੰ ਰੋਜ਼ਾਨਾ ਛੇ ਪੁਆਇੰਟ ਸੈਂਤੀ ਕਰੋੜ ਦੇ ਲਗਭਗ ਆਮਦਨ ਹੁੰਦੀ ਹੈ। ਇਸ ਦੇ ਨਾਲ ਹੀ ਪੰਜਾਬ ਦੇ ਟਰਾਂਸਪੋਰਟ ਵਿਭਾਗ ਦੇ ਸਕੱਤਰ ਵਰੁਣ ਰੁਜਮ ਕਹਿੰਦੇ ਹਨ ਕਿ ਮੌਜੂਦਾ ਸਮੇਂ ਵਿੱਚ ਪੰਜਾਬ ਰੋਡਵੇਜ਼, ਪਨਬੱਸ ਅਤੇ PRTC ਵਿੱਚੋਂ ਕੋਈ ਵੀ ਅਦਾਰਾ ਘਾਟੇ ਵਿੱਚ ਨਹੀਂ ਹੈ, ਸਾਰੇ ਅਦਾਰੇ ਮੁਨਾਫ਼ੇ ਵਿੱਚ ਹਨ।
ਪੰਜਾਬ ਰੋਡਵੇਜ਼ ਅਤੇ ਪਨਬੱਸ ਦੀ ਰੋਜ਼ਾਨਾ ਔਸਤਨ ਆਮਦਨ ਦੋ ਦੋ ਕਰੋੜ ਰੁਪਏ ਦੇ ਲਗਭਗ ਹੈ, ਜਦਕਿ PRTC ਦੀ ਦੋ ਪੁਆਇੰਟ ਸੈਂਤੀ ਕਰੋੜ ਦੇ ਲਗਭਗ ਹੈ। ਇਸ ਆਮਦਨ ਦਾ ਅਠਤਾਲੀ ਪਰਸੈਂਟ ਹਿੱਸਾ ਵੱਖ-ਵੱਖ ਰਿਆਇਤਾਂ ਵਿੱਚ ਚਲਾ ਜਾਂਦਾ ਹੈ। ਇਹਨਾਂ ਰਿਆਇਤਾਂ ਵਿੱਚ ਔਰਤਾਂ ਨੂੰ ਮਿਲਦੀ ਮੁਫ਼ਤ ਬੱਸ ਸਫ਼ਰ ਦੀ ਸਹੂਲਤ, ਵਿਦਿਆਰਥੀ ਬੱਸ ਪਾਸ, ਮੁਲਾਜ਼ਮਾਂ ਦੇ ਬੱਸ ਪਾਸ, ਪੱਤਰਕਾਰਾਂ ਦੇ ਬੱਸ ਪਾਸ ਜਾਂ ਹੋਰ ਰਿਆਇਤਾਂ ਸ਼ਾਮਲ ਹਨ। PRTC ਦੇ ਮੈਨੇਜਿੰਗ ਡਾਇਰੈਕਟਰ ਬਿਕਰਮਜੀਤ ਸਿੰਘ ਗਿੱਲ ਦੇ ਮੁਤਾਬਕ ਅਦਾਰੇ ਨੂੰ ਇੱਕ ਦਿਨ ਦੀ ਔਸਤਨ ਦੋ ਪੁਆਇੰਟ ਸੈਂਤੀ ਕਰੋੜ ਦੇ ਲਗਭਗ ਆਮਦਨ ਹੁੰਦੀ ਹੈ। ਵਿਭਾਗ ਦੇ ਇੱਕ ਅਧਿਕਾਰੀ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਮਹਿਕਮਿਆਂ ਵੱਲ Punjab Road Transport Corporation P R T C, Punbus ਅਤੇ ਪੰਜਾਬ ਰੋਡਵੇਜ਼ ਦਾ ਲਗਭਗ ਅੱਠ ਸੌ ਕਰੋੜ ਰੁਪਇਆ ਬਕਾਇਆ ਹੈ, ਜੋ ਬਕਾਇਆ ਯਾਤਰੀਆਂ ਨੂੰ ਮਿਲਦੀਆਂ ਵੱਖ-ਵੱਖ ਰਿਆਇਤਾਂ ਦਾ ਹੈ। Punjab Roadways Punbus P R T C contract worker union ਦੇ ਪ੍ਰਧਾਨ ਰੇਸ਼ਮ ਸਿੰਘ ਕਹਿੰਦੇ ਹਨ ਕਿ ਸਾਰੇ ਬਕਾਏ ਵਿੱਚੋਂ ਸਭ ਤੋਂ ਵੱਡਾ ਹਿੱਸਾ ਔਰਤਾਂ ਨੂੰ ਮਿਲਦੀ ਮੁਫ਼ਤ ਬੱਸ ਸਫ਼ਰ ਦੀ ਸਹੂਲਤ ਦਾ ਹੈ। ਔਰਤਾਂ ਨੂੰ ਮਿਲਦੀ ਮੁਫ਼ਤ ਬੱਸ ਸਰਵਿਸ ਦੀ ਰਿਆਇਤ ਦੀ ਅਦਾਇਗੀ ਸਰਕਾਰ ਵੱਲੋਂ PRTC ਨੂੰ ਸਮੇਂ-ਸਮੇਂ ਉੱਤੇ ਕਰ ਦਿੱਤੀ ਜਾਂਦੀ ਹੈ, ਪਰ ਇਹ ਅਦਾਇਗੀ ਸਮੇਂ 'ਤੇ ਲੇਟ ਹੋਣ ਕਾਰਨ ਵਿਭਾਗ ਨੂੰ ਕਈ ਵਾਰ ਪ੍ਰਬੰਧਕੀ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜੇਕਰ ਰਿਆਇਤ ਦੀ ਅਦਾਇਗੀ ਸਮੇਂ ਸਿਰ ਹੋਵੇ ਤਾਂ PRTC ਨਵੀਆਂ ਬੱਸਾਂ ਖਰੀਦਣ ਵਰਗੇ ਕੰਮ ਆਸਾਨੀ ਨਾਲ ਕਰ ਸਕਦਾ ਹੈ ਅਤੇ ਮੁਲਾਜ਼ਮਾਂ ਦੇ ਬਕਾਏ ਵੀ ਸਮੇਂ ਸਿਰ ਜਾਰੀ ਕੀਤੇ ਜਾ ਸਕਦੇ ਹਨ। PRTC ਦੇ ਐਮਡੀ ਨੇ ਕਿਹਾ ਕਿ PRTC ਮੁਨਾਫ਼ੇ ਵਿੱਚ ਹੈ। ਰਿਆਇਤਾਂ ਦੀ ਰਕਮ ਜਾਰੀ ਹੋਣ ਵਿੱਚ ਦੇਰੀ ਹੋਣ ਨਾਲ ਹਾਲਾਤ ਚੁਣੌਤੀਪੂਰਨ ਜ਼ਰੂਰ ਹੋ ਜਾਂਦੇ ਹਨ, ਪਰ ਇਹ ਅਦਾਰਾ ਘਾਟੇ ਵਿੱਚ ਨਹੀਂ ਹੈ। ਸਾਰੀਆਂ ਤਨਖਾਹਾਂ ਸਮੇਂ ਸਿਰ ਹੁੰਦੀਆਂ ਹਨ, ਕੁਝ ਬਕਾਏ ਜਾਰੀ ਹੋਣ ਵਿੱਚ ਦੇਰੀ ਜ਼ਰੂਰ ਹੋ ਸਕਦੀ ਹੈ।